सपना श्री वाहेगुरू साहिब जी जैशरी महला पंजा संता ਸਤ ਗੁਰ ਪ੍ਰਸਾਦ ਸਲੋਕਾ ਦਰਸਨ 85 ਦਿਨ ਰਾਤ ਜੇਤਵ ਅੰਦੇ ਨੀਤਾ ਹੋਲ ਕਾਪਟ ਗੁਰ ਮੇ ਲੀਆ ਨਾਨਕ ਹਰ ਸੰਗ ਮੀ ਦਰਸਨ 82 ਦਿਨ ਸਰਾਤ ਚਿਤਵ ਅੰਨੇ ਨੀਤਾ ਖੋਲ ਕਪਟ ਘੁਰ ਮੀ ਲਿਆ ਨਾਨਕ ਹਰ ਸੰਗ ਮੀਤਾ ਛੰਤਾ ਹੋਣਾ ਯਾਰ ਹਮਾਰੇ ਸੱਜਣਾ ਇੱਕ ਕਰਮ ਬੇਨਾਂਤੀਆ ਇਸ ਮੋਹਨ ਲਾਲ ਪਿਆਰੇ ਹਾਂ ਫਿਰਾਂ ਖੋ ਜੰਤੀਆ ਇਸ ਦਸ ਪਿਆਰੇ ਸਿਰ ਧਾਰੀ ਉਹ ਤਾਰੇ ਇੱਕ ਭੋਰੀ ਦਰਸ਼ਨ ਦੀਜਾ ਨੈਣ ਹਮਾਰੇ ਪੈਰਾਂਗ ਰੰਗਾਰੇ ਇੱਕ ਥੇਲ ਭੀਨਾ ਤੇਰੀ ਜੈ ਪ੍ਰਭ ਸਿਉ ਮਾਨ ਲੀਨਾ ਜਿਉ ਜਲ ਮੀਨਾ ਚਾਤਿਕ ਜਿਵੈ ਤੇ ਸੰਤੀਆ ਨਾਨਕ ਗੁਰਪੂਰਾ ਪਾਇਆ ਤਗਲੇ ਤਖਾ ਬੁਜੰਤੀਆ ਯਾਰ ਵੇ ਪ੍ਰੇ ਹੱਬੇ ਸਖੀਆ ਮੂ ਕਹੀ ਨਾ ਜਹੀਆ ਯਾਰ ਵੇ ਇਕ ਦੂ ਇਕ ਚਾੜਾ ਹਾਂ ਕਿਸ ਚਿਤੇਹੀਆ ਇਕ ਦੂ ਇਕ ਚਾੜੇ ਅਨਿਕ ਪਿਆਰੇ ਨਿੰਦ ਕਰ ਦੇ ਭੋਗ ਬਿਲਾਸਾ ਇਨਾ ਦੇਖ ਮਨ ਚਾਉ ਉਠੰਦਾ ਹਾਂ ਕਦ ਪਾਈ ਗੁਣ ਤਾਸਾ ਜਿਨੀ ਮੈਡਾ ਲਾਲ ਰੀ ਜਾਇਆ ਹਾਂ ਤਿਸ ਆਗੇ ਮਨ ਦੇਹੀਆ ਨਾਨਕ ਕਹੈ ਸੁਣ ਬਿਨੋ ਸੁਹਾਗਣਾ ਮੂੰ ਦਸ ਟਿੱਖਾ ਪਿਰ ਕੇ ਹਿਆ ਯਾਰ ਵੇ ਪਿਰ ਆਪਣਾ ਕਿਛ ਨਹੀਂ ਸੀ ਚੰਦਾ ਯਾਰ ਵੇ ਤੈ ਰਾਵਿਆ ਲਾਲਨ ਮੂੰ ਦਸ ਦਸੰਦਾ ਲਾਲਨ ਤੈ ਪਾਇਆ ਆਪ ਗਵਾਇਆ ਜੈ ਧਨ ਭਾਗ ਮਥਾਣੇ ਬਾਹਾ ਪਗੜਾ ਠਾਕੁਰ ਹਾਂ ਕਿੱਤੇ ਗੁਣ ਆਵ ਗਣਨਾ ਪੈਸ਼ਾਣੇ ਗੁਣ ਹਾਰ ਤੈ ਪਾਇਆ ਰੰਗ ਲਾਲ ਬਣਾਇਆ ਇਸ ਹੱਬੋ ਕਿਛ ਸੁਹੰਦਾ ਜਨ ਨਾਨਕ ਧੰ ਸੁਹਾ ਗਣ ਸਾਈ ਜਿਸ ਸੰਗ ਪਤਾਰ ਵਸੰਦਾ ਯਾਰ ਵੇ ਨਿਤ ਸੁਖ ਸੁਖੇ ਦੀ ਸਾ ਮੈਂ ਪਾਈ ਵਾਰ ਲੁੜੀ ਦਾ ਆਇਆ ਜੀਵਾ ਦਾਇ ਮਹਾ ਮੰਗਲ ਰਹਿਸਤੀਆ ਤੇ ਦਇਆਲ ਸਦ ਨਵ ਰੰਗੀਆਂ ਘੜ ਭਾਗ ਪਾਇਆ ਘਰ ਮਿਲਾਇਆ ਸਾਦ ਕਹਿ ਸਤ ਸੰਗੀਆਂ ਅਸਾ ਮਨਸਾ ਸਗਲ ਪੂਰੀ ਪ੍ਰੇ ਅੰਕ ਅੰਕ ਮਿਲਾਏ ਬੇਨਵਾਂਤ ਨਾਨਕ ਸੁਖ ਸੁਖੇ ਦੀ ਸਾ ਮੈਂ ਗੁਰ ਮਿਲ ਪਾਈ ਅਸਾ ਮਨਸਾ ਸਗਲ ਪੂਰੀ ਪ੍ਰੇਅ ਅੰਕ ਅੰਕ ਮਿਲਾਏ ਬੇਨਵੰਤ ਨਾਨਕ ਸੁਖ ਸੁਖੇ ਦੀ ਸਾ ਮੈਂ ਗੁਰ ਮਿਲ ਪਾਈ ਵਾਹਿਗੁਰੂ ਜੀ ਕਾ ਖਾਲਸਾ